ਸਵਾਗਤ ਹੈ ਤੁਹਾਡਾ ਸਾਡੇ immigration ਅਪਡੇਟ ਪ੍ਰੋਗਰਾਮ ਦੇ ਵਿੱਚ। ਅੱਜ ਆਪਾਂ ਡਿਸਕਸ ਕਰਾਂਗੇ ਫਿਨਲੈਂਡ ਰਿਗਾਰਡਿੰਗ, ਜਿਨ੍ਹਾਂ ਸਟੂਡੈਂਟ ਨੇ +2 ਕੀਤੀ ਹੋਈ ਹੈ ਤੇ ਉਹ ਆਪਣੇ ਸਪਾਊਸ ਤੇ ਬੱਚਿਆਂ ਨਾਲ ਜਾਣਾ ਚਾਹੁੰਦੇ ਨੇ ਤੇ ਉਹਨਾਂ ਲਈ ਕੀ ਆਪਸ਼ਨਸ ਅਵੇਲੇਬਲ ਨੇ, ਜਾਂ ਜਿਨ੍ਹਾਂ ਸਟੂਡੈਂਟ ਨੇ +2 ਮੈਡੀਕਲ ਕੀਤਾ ਹੋਇਆ ਹੈ ਜਾਂ BSc nursing ਤੇ GNM nursing already India ਵਿੱਚ ਕੀਤੀ ਹੋਈ ਹੈ ਤੇ ਉਹਨਾਂ ਲਈ ਕੀ ਆਪਸ਼ਨ ਅਵੇਲੇਬਲ ਨੇ, ਜਾਂ ਉਹ ਸਟੂਡੈਂਟ ਜਿਹੜੇ ਨਾਰਮਲ ਕੋਰਸ ਵਿੱਚ ਜਾਣਾ ਚਾਹੁੰਦੇ ਨੇ, ਕਿਸੇ ਨੇ ਆਰਟਸ ਕੀਤੀ ਹੋਈ ਹੈ ਤੇ ਜਾਂ ਉਹ ਘੱਟ ਬਜਟ ਦੇ ਵਿੱਚ Without IELTS ਜਾਣਾ ਚਾਹੁੰਦੇ ਨੇ ਤੇ ਉਹਨਾਂ ਲਈ ਕੀ ਕੀ ਆਪਸ਼ਨ ਅਵੇਲੇਬਲ ਹੈਗੀਆਂ ਨੇ। ਸਭ ਤੋਂ ਪਹਿਲਾ ਕੁਐਸਚਨ ਆਪਾਂ ਸਰ ਤੋਂ ਪੁੱਛਦੇ ਹਾਂ। ਸਰ, ਸਟੂਡੈਂਟ ਲੋ ਬਜਟ ਦੇ ਵਿੱਚ ਸ਼ੈਨਗਨ ਕਿਹੜੀ ਕਿਹੜੀ ਕੰਟਰੀ ਲਈ ਅਪਲਾਈ ਕਰ ਸਕਦੇ ਨੇ?
ਮੈਮ, ਜਿਹੜੇ ਸਟੂਡੈਂਟ ਹੈ ਜਿਨ੍ਹਾਂ ਨੇ ਆਰਟਸ ਕੀਤੀ ਹੋਈ ਹੈ, ਕਮਰਸ ਹੈ ਜਾਂ ਆਪਣੇ ਨਾਨ ਮੈਡੀਕਲ ਕੋਈ ਵੀ ਸਟਰੀਮ ਦਾ ਹੈ, ਡਿਫਰੈਂਟ ਡਿਫਰੈਂਟ ਸਟਰੀਮ ਦਾ, ਕੋਈ ਵੀ ਸਟਰੀਮ ਹੋਵੇ, ਤਾਂ ਉਹ shengen country ਵਿੱਚ multiple ਆਪਸ਼ਨ ਨੇ ਤੁਹਾਡੇ ਵਾਸਤੇ ਘੱਟ ਬਜਟ ਵਿੱਚ। ਬਜਟ ਜਿਹੜਾ ਓਵਰਆਲ ਬਜਟ ਆਉਂਦਾ ਤੁਹਾਡਾ, ਉਹ 6 ਤੋਂ 8 ਲੱਖ ਵਿੱਚ ਆ ਜਾਂਦਾ ਹੈ। ਡਿਪੈਂਡ ਹੈ ਤੁਸੀਂ ਕੰਟਰੀ ਕਿਹੜੀ ਚੂਜ਼ ਕਰ ਰਹੇ ਹੋ। ਔਰ ਇੱਥੇ ਤੁਸੀਂ Without IELTS, Without PTE ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਕੀ ਹੈ, ਜਿਹੜੀ ਪਰਸੈਂਟੇਜ ਹੈ ਅਪਰੋਕਸੀਮੇਟਲੀ 40% ਤੋਂ ਸਟਾਰਟ ਹੋ ਕੇ ਉਸ ਤੋਂ ਉੱਪਰ ਜਿੰਨੀ ਮਰਜ਼ੀ ਤੁਹਾਡੀ ਪਰਸੈਂਟੇਜ, ਓਨਾ ਕੇਸ ਤੁਹਾਡਾ ਸਟਰੋਂਗ ਹੁੰਦਾ ਹੈ। ਤੇ ਇਸ ਵਿੱਚ IELTS, PTE ਦੀ ਕੋਈ ਰਿਕੁਆਇਰਮੈਂਟ ਨਹੀਂ ਹੁੰਦੀ, ਕੋਈ ਤੁਹਾਨੂੰ ਲੈਂਗੁਏਜ ਟੈਸਟ ਦੇਣ ਦੀ ਜ਼ਰੂਰਤ ਨਹੀਂ ਹੈਗਾ। ਤੇ ਕੰਟਰੀਜ਼ ਜਿਹੜੀ ਹੈਗੀਆਂ ਉਹ ਜਿਵੇਂ ਪੋਲੈਂਡ ਹੈਗੀ ਹੈ, ਚੈੱਕ ਰਿਪਬਲਿਕ ਹੈਗੀ ਹੈ, ਕਰੋਸ਼ੀਆ ਹੈਗੀ ਹੈ, ਸਲੋਵੀਨੀਆ, ਸਲੋਵਾਕੀਆ, ਲਿਥੂਆਨੀਆ ਤੇ ਆਪਣਾ ਮਾਲਟਾ, ਬਹੁਤ ਸਾਰੀ shengen country ਇਸ ਤਰ੍ਹਾਂ ਦੀ ਹੈਗੀਆਂ ਜਿਹਨਾਂ ਵਿੱਚ ਤੁਹਾਨੂੰ ਕਾਫੀ ਹੱਦ ਤੱਕ ਸਕਾਲਰਸ਼ਿਪ ਵੀ ਮਿਲ ਜਾਂਦੀ ਹੈ।
ਸਰ, ਅਗਰ ਕਿਸੇ ਸਟੂਡੈਂਟ ਦਾ ਸਟੱਡੀ ਵਿੱਚ ਬਹੁਤ ਵੱਡਾ ਗੈਪ ਹੈ ਤਾਂ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਅਪਲਾਈ ਕਰ ਸਕਦੇ ਨੇ?
ਮੈਮ, ਇਹ ਡਿਪੈਂਡ ਰਹੇਗਾ ਬੱਚੇ ਕੋਲ ਜਿਹੜੀ ਗੈਪ ਦੀ ਜਸਟੀਫਿਕੇਸ਼ਨ ਕਿੰਨੀ ਹੈ ਤੇ ਬੱਚੇ ਦਾ ਗੈਪ ਕਿੰਨਾ ਹੈ। ਗੈਪ ਦੇਖੋ ਚੱਲਣੇ ਨੂੰ ਤਾਂ ਅਪਰੋਕਸੀਮੇਟਲੀ 10 ਤੇ 12 ਸਾਲ ਦਾ ਵੀ ਚੱਲ ਜਾਂਦਾ ਹੈ, ਬਟ ਕਿਸੇ ਕੋਲ ਜਸਟੀਫਿਕੇਸ਼ਨ ਹੁੰਦੀ ਹੈ, ਕਿਸੇ ਕੋਲ ਨਹੀਂ ਹੁੰਦੀ ਹੈ। ਗੈਪ ਵੀ ਅਲੱਗ-ਅਲੱਗ ਢੰਗ ਨਾਲ ਹੁੰਦਾ। ਇੱਕ ਤਾਂ ਇਸ ਤਰ੍ਹਾਂ ਗੈਪ ਹੁੰਦਾ ਜਿਹਨਾਂ ਦੀ ਕੋਈ ਜਸਟੀਫਿਕੇਸ਼ਨ ਨਹੀਂ ਹੁੰਦੀ, ਤਾਂ ਉਹ ਕੰਟਰੀ ਦੇਖਣੀ ਪੈਂਦੀ ਹੈ ਵੀ ਕਿਹੜੀ ਕੰਟਰੀ ਵਿੱਚ ਕਿਹੜੇ ਬੱਚੇ ਦੀ ਪ੍ਰੋਫਾਈਲ ਪਾਈ ਜਾਵੇ। ਸਮ ਟਾਈਮ ਬੱਚਾ ਇੱਕ ਕੰਟਰੀ ਸਪੈਸੀਫਿਕ ਹੁੰਦਾ ਵੀ ਮੈਂ ਇੱਥੇ ਇਸ ਕੰਟਰੀ ਵਿੱਚ ਹੀ ਜਾਣਾ ਹੈ। ਤਾਂ ਜਦੋਂ ਤੁਹਾਡੇ ਕੋਲ ਗੈਪ ਹੈ ਜਾਂ ਤੁਹਾਡੇ ਨੰਬਰ ਵੀ ਘੱਟ ਹੈ, ਤੁਸੀਂ Without IELTS ਹੋ, ਤਾਂ ਤੁਹਾਨੂੰ ਸਿਰਫ ਸ਼ੈਨਗਨ ਦੀ ਪ੍ਰੈਫਰੈਂਸ ਰੱਖਣੀ ਚਾਹੀਦੀ ਇੰਸਟੈਡ ਆਫ ਕੰਟਰੀ। ਜਾਂ ਕੋਈ ਤੁਸੀਂ ਇਸ ਤਰ੍ਹਾਂ ਆਪਣਾ ਲੋਕੇਸ਼ਨ ਚੂਜ਼ ਕਰ ਲਓ ਜਾਂ ਕੰਟਰੀ ਚੂਜ਼ ਕਰ ਲਓ, ਮੈਂ ਇਸ ਕੰਟਰੀ ਵਿੱਚ ਹੀ ਜਾਣਾ, ਤਾਂ ਬੈਟਰ ਰਹੇਗਾ ਤੁਸੀਂ ਸੋ ਜਿਹੜੀ ਆਪਸ਼ਨ ਆ ਉਹ ਸਾਡੇ ਉੱਤੇ ਛੱਡ ਦਿਓ, ਅਸੀਂ ਉਸ ਹਿਸਾਬ ਨਾਲ ਦਵਾਂਗੇ ਜਿਸ ਵਿੱਚ ਤੁਹਾਡਾ ਗੈਪ ਹੈ ਜਾਂ ਤੁਹਾਡੀ ਪ੍ਰੋਫਾਈਲ ਹੈ, ਤੁਹਾਡਾ ਵੀਜ਼ਾ ਆਰਾਮ ਨਾਲ ਨਿਕਲ ਜਾਏਗਾ ਸ਼ੈਨਗਨ ਵਿੱਚ।
ਸਰ, ਅਗਰ ਕਿਸੇ ਸਟੂਡੈਂਟ ਨੇ +2 ਮੈਡੀਕਲ ਕੀਤਾ ਹੋਇਆ ਹੈ ਤੇ ਉਹਨਾਂ ਲਈ ਕੀ ਆਪਸ਼ਨਸ ਅਵੇਲੇਬਲ ਨੇ, ਤੇ ਅਗਰ ਕਿਸੇ ਸਟੂਡੈਂਟ ਨੇ BSc nursing ਜਾਂ GNM nursing already India ਵਿੱਚ ਕੀਤੀ ਹੋਈ ਹੈ ਤੇ ਉਹਨਾਂ ਲਈ ਕੀ ਆਪਸ਼ਨ ਅਵੇਲੇਬਲ ਨੇ?
ਜਿਹੜੇ ਬੱਚੇ ਨੇ +2 ਮੈਡੀਕਲ ਕੀਤਾ ਹੋਇਆ ਹੈ ਤੇ ਹੁਣ ਜਿਹੜਾ ਹੈਗਾ ਸਤੰਬਰ ਇਨਟੇਕ ਜਿਹੜਾ ਹੁਣ ਚੱਲ ਰਿਹਾ ਹੈ, ਤੇ ਉਹ ਜਲਦੀ ਤੋਂ ਜਲਦੀ ਆਪਣਾ BSc nursing ਲਈ ਅਪਲਾਈ ਕਰ ਸਕਦੇ ਨੇ Without IELTS। ਤੁਹਾਨੂੰ IELTS ਦੀ ਕੋਈ ਲੋੜ ਨਹੀਂ ਹੈ, ਨਾ ਹੀ ਕੋਈ PTE ਲੋੜ ਹੈ। ਸਿਰਫ ਅਗਰ ਤੁਸੀਂ ਆਪਣੇ +2 ਮੈਡੀਕਲ ਸਟਰੀਮ ਵਿੱਚ ਕੀਤੀ ਹੋਈ ਹੈ ਤਾਂ ਤੁਸੀਂ ਉੱਥੇ Without IELTS ਜਾ ਸਕਦੇ ਹੋ। ਖਰਚਾ ਬਹੁਤ ਘੱਟ ਹੈ। ਜਿਹੜੀ ਅਪਰੋਕਸੀਮੇਟਲੀ ਫੀਸ ਆਉਂਦੀ ਹੈ 4500 €, 4500 ਯੂਰੋ 1 ਈਅਰ ਦੀ ਫੀਸ ਆਉਂਦੀ ਹੈ ਤੁਹਾਡੀ BSc nursing ਦੀ। ਤਾਂ ਤੁਸੀਂ ਉੱਥੇ ਆਪਣੀ 4 ਸਾਲ ਦੀ ਡਿਗਰੀ ਕੰਪਲੀਟ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਪਲੇਸਮੈਂਟ ਲੈ ਸਕਦੇ ਹੋ ਤੇ ਆਰਾਮ ਨਾਲ ਉੱਥੇ ਸ਼ੈਨਗਨ ਦੀ ਤੁਹਾਡੀ PR ਵੀ ਹੋ ਜਾਂਦੀ ਹੈ। ਇਸ ਵਿੱਚ ਡਿਫਰੈਂਟ ਡਿਫਰੈਂਟ ਕੰਟਰੀਜ਼ ਹੈ ਜਿਹੜੀਆਂ ਆਪਣੀਆਂ BSc nursing ਦੀ ਕੋਰਸਸ ਕਰਵਾਉਂਦੀਆਂ ਨੇ।
ਤੇ ਜਿਨ੍ਹਾਂ ਬੱਚਿਆਂ ਨੇ ਆਲਰੇਡੀ BSc nursing ਕੀਤੀ ਹੋਈ ਹੈ ਜਾਂ GNM ਕੀਤੀ ਹੋਈ ਹੈ, ਉਹਨਾਂ ਲਈ ਇੱਕ ਨਰਸਿੰਗ ਅਡਾਪਟੇਸ਼ਨ ਪ੍ਰੋਗਰਾਮ ਆਉਂਦਾ ਹੈ ਤੇ ਉਸ ਦੀ ਵੀ ਲਾਸਟ ਡੇਟਸ ਚੱਲ ਰਹੀ ਹੈ। ਤੇ ਜਲਦੀ ਤੋਂ ਜਲਦੀ ਅਗਰ ਕਿਸੇ ਨੇ BSc nursing ਕੀਤੀ ਹੈ ਆਪਣੇ ਜਾਂ ਆਪਣਾ GNM ਕੀਤੀ ਹੋਈ ਹੈ, ਉਹ ਨਰਸਿੰਗ ਅਡਾਪਟੇਸ਼ਨ ਪ੍ਰੋਗਰਾਮ ਵਿੱਚ ਇੱਕ ਈਅਰ ਦਾ, 1 ਈਅਰ ਦਾ ਆਪਣਾ ਪ੍ਰੋਗਰਾਮ ਹੁੰਦਾ ਉਹ, ਉਸ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਪਲੇਸਮੈਂਟ ਲੈ ਸਕਦੇ ਹੋ।
ਸਰ, ਅਗਰ ਕਿਸੇ ਸਟੂਡੈਂਟ ਨੇ +2 ਕੀਤੀ ਹੋਈ ਹੈ ਤੇ ਉਹ ਆਪਣੇ ਵਿਦ ਸਪਾਊਸ ਤੇ ਬੱਚਿਆਂ ਨਾਲ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਲਈ ਕੋਈ ਆਪਸ਼ਨ ਅਵੇਲੇਬਲ ਹੈਗੀ ਹੈ ਤੁਹਾਡੇ ਕੋਲ?
ਜੀ ਮੈਮ, ਬਹੁਤ ਸਾਰੇ ਆਪਸ਼ਨ ਅਵੇਲੇਬਲ ਨੇ। ਇਸ ਵਿੱਚ ਕੀ ਹੁੰਦਾ ਕਿ ਦੇਖੋ, ਹਰ ਕਿਸੇ ਦੀ ਪ੍ਰੋਫਾਈਲ ਅਲੱਗ ਹੁੰਦੀ ਹੈ, ਏਜ ਅਲੱਗ ਹੁੰਦੀ ਹੈ, ਗੈਪ ਅਲੱਗ ਹੁੰਦਾ ਹੈ ਤੇ ਅਕੈਡਮਿਕ ਸਕੋਰ ਅਲੱਗ ਹੁੰਦਾ ਹੈ। ਕੋਈ ਬੱਚੇ ਵਿਦ IELTS ਵਾਲੇ ਹੋਣਗੇ, ਕੋਈ ਵਿਦਆਊਟ ਵਾਲੇ ਹੋਣਗੇ। ਜਿਵੇਂ ਜਿਹੜੇ ਤੁਸੀਂ ਕੇਸ ਡਿਸਕਸ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ +2 ਵਾਲਾ ਬੱਚਾ ਹੈ, ਉਹਨਾਂ ਦੀ ਮੈਰਿਜ ਵੀ ਹੋ ਚੁੱਕੀ ਹੋਈ ਹੈ ਤੇ ਉਹਨਾਂ ਦੇ ਬੱਚੇ ਵੀ ਹੈਗੇ ਆ, ਤਾਂ ਉਹਨਾਂ ਲਈ ਸਭ ਤੋਂ ਬੈਟਰ ਆਪਸ਼ਨ ਇਸ ਵੇਲੇ ਚੱਲ ਰਹੀ ਹੈ ਫਿਨਲੈਂਡ। ਤੇ ਫਿਨਲੈਂਡ ਵਿੱਚ ਤੁਸੀਂ ਅਪਲਾਈ ਕਰਕੇ ਵਿਦ ਸਪਾਊਸ ਐਂਡ ਆਪਣੇ ਜਿਹੜੇ ਕਿਡਸ ਦੇ ਨਾਲ ਸੇਮ ਡੇ ਸੇਮ ਫਲਾਈਟ ਵਿੱਚ ਤੁਸੀਂ ਜਾ ਸਕਦੇ ਹੋ। ਬਟ ਇਹਨਾਂ ਦੀ ਐਡਮਿਸ਼ਨਸ ਹੁਣ ਚੱਲ ਰਹੀਆਂ, ਇਹ ਰੈਗੂਲਰ ਨਹੀਂ ਚੱਲਦੀ ਰਹਿੰਦੀਆਂ। ਜਿਹੜੀ ਯੂਨੀਵਰਸਿਟੀ ਹੈ, ਜਿਵੇਂ ਜਿਵੇਂ ਸੀਟ ਕਲੋਜ਼ ਹੁੰਦੀ ਰਹਿੰਦੀਆਂ ਨੇ ਤੇ ਆਪਣੀ ਜਿਹੜੀ ਐਡਮਿਸ਼ਨ ਕਲੋਜ਼ ਹੋ ਜਾਂਦੀ ਹੈ। ਅਗਰ ਕੋਈ ਬੱਚਾ ਇੰਟਰਸਟਿਡ ਹੈ ਤੇ ਜਲਦ ਤੋਂ ਜਲਦ ਜਿਹੜੇ ਮੈਂ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਦੱਸੇ, ਜਿਹੜੇ ਹੁਣ ਐਕਚੁਅਲੀ ਹੈ ਕੀ ਹੈ ਕਿ ਜਿੰਨੇ ਵੀ ਪ੍ਰੋਗਰਾਮ ਆ ਉਹ ਸਤੰਬਰ ਇਨਟੇਕ ਦੇ ਹੈ ਤੇ ਉਹ ਕਲੋਜ਼ ਹੋਣ ਜਾ ਰਹੇ ਹੈ। ਕੋਈ 15 ਡੇਜ਼ ਦੇ ਅੰਦਰ, ਕੋਈ 20 ਡੇਜ਼ ਦੇ ਅੰਦਰ, ਕੋਈ ਵਿਦਇਨ ਏ ਮੰਥ ਉਹ ਕਲੋਜ਼ ਹੋ ਰਹੇ ਹੈ। ਅਗਰ ਕਿਸੇ ਬੱਚੇ ਨੇ ਜਾਣਾ ਹੈ, ਆਪਣਾ ਫਿਨਲੈਂਡ ਜਾਣਾ ਹੈ, ਚਾਹੇ ਉਹਨਾਂ ਨੇ ਸ਼ੈਨਗਨ ਕਿਸੇ ਹੋਰ ਕੰਟਰੀ ਵਿੱਚ ਜਾਣਾ ਹੈ, ਕਿਉਂਕਿ ਜਿਹੜਾ ਫਾਲ ਇਨਟੇਕ ਹੁੰਦਾ ਸਭ ਤੋਂ ਵੱਡਾ ਇਨਟੇਕ ਹੁੰਦਾ ਹੈ, ਤਾਂ ਤੁਸੀਂ ਹੁਣ ਹੁਣ ਅਪਲਾਈ ਕਰ ਸਕਦੇ ਹੋ ਤੇ ਆਪਣੇ ਵਿਦ ਸਪਾਊਸ ਨਾਲ, ਵਿਦ ਕਿਡਸ ਨਾਲ, ਤੁਹਾਡੇ ਕੋਲ ਗੈਪ ਹੈ ਜਾਂ ਤੁਸੀਂ Without IELTS ਜਾਣਾ ਚਾਹੁੰਦੇ ਹੋ, ਹਰ ਤਰ੍ਹਾਂ ਦੀ ਤੁਹਾਨੂੰ ਆਪਸ਼ਨ ਮਿਲੇਗੀ। ਇਹਦੇ ਵਿੱਚ ਬਸ ਡਿਫਰੈਂਸ ਇਹ ਹੈ ਕਿ ਤੁਸੀਂ ਕਈ ਬੱਚੇ ਜਿਹੜੇ ਵੀਡੀਓ ਵੇਖ ਕੇ ਐਕਸ਼ਨ ਲੈਂਦੇ ਨੇ ਤੇ ਕਈ ਬੱਚੇ ਕਾਲ ਨਹੀਂ ਕਰਦੇ, ਤਾਂ ਬੈਸਟ ਰਹੇਗਾ ਪਹਿਲਾਂ ਤੁਸੀਂ ਫੋਨ ਤੇ ਕਾਲ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਸਾਡੇ ਆਫਿਸ ਵਿਜ਼ਿਟ ਕਰੋ ਤਾਂ ਕਿ ਆਪਾਂ ਤੁਹਾਨੂੰ ਇੱਕ ਚੰਗੀ ਤਰ੍ਹਾਂ ਕਾਉਂਸਲਿੰਗ ਦੇ ਸਕੀਏ ਔਰ ਤੁਸੀਂ ਜਿਹੜੇ ਪ੍ਰੋਗਰਾਮ ਹੈ ਉਹ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਛਾ ਹੈ, ਤੁਸੀਂ ਉਸ ਨੂੰ ਅਪਲਾਈ ਕਰਨਾ ਜਾਂ ਨਹੀਂ ਕਰਨਾ।
ਸਰ, ਅਗਰ ਕਿਸੇ ਸਟੂਡੈਂਟ ਦਾ ਲੋ ਬਜਟ ਹੈ ਤਾਂ ਤੁਸੀਂ ਉਸਦੀ ਕੋਈ ਹੈਲਪ ਕਰ ਸਕਦੇ ਹੋ?
ਮੈਮ, ਇਸ ਵਿੱਚ ਕੀ ਹੈ ਕਿ ਅਗਰ ਕਿਸੇ ਬੱਚੇ ਕੋਲ ਅਪਰੋਕਸੀਮੇਟਲੀ ਮੰਨ ਲਓ 2 ਲੱਖ ਹੈਗਾ ਜਾਂ 3 ਲੱਖ ਹੈਗਾ ਤੇ ਬੱਚੇ ਦਾ ਬਜਟ ਹੈਗਾ 8 ਲੱਖ ਦਾ ਜਾਂ 10 ਲੱਖ ਦਾ, ਕੋਈ ਫੀਸ ਇਸ ਤਰ੍ਹਾਂ ਆ ਰਹੀ ਹੈ, ਤਾਂ ਉਹ ਬੱਚਾ ਐਜੂਕੇਸ਼ਨ ਲੋਨ ਕਰਵਾ ਸਕਦਾ ਹੈ। ਅਗਰ ਤੁਹਾਡਾ ਸਿਬਲ ਸਕੋਰ ਠੀਕ ਹੈ ਜਾਂ ਸਿਬਲ ਸਕੋਰ ਤੁਹਾਡਾ ਨਾਰਮਲ ਹੈ, ਤਾਂ ਤੁਹਾਡਾ ਐਜੂਕੇਸ਼ਨ ਲੋਨ ਹੋ ਜਾਂਦਾ ਹੈ। ਬਹੁਤ ਸਾਰੇ ਆਪਣੇ NBFC ਕੰਪਨੀਆਂ ਹੈਗੀਆਂ ਤੇ ਬਹੁਤ ਸਾਰੇ ਬੈਂਕਿੰਗ ਸੈਕਟਰ ਦੇ ਹੈਗੇ ਆ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਹੈਗੇ ਜਿਹੜੇ ਕੋਈ ਤੁਹਾਨੂੰ ਐਕਸਟਰਾ ਬਹੁਤ ਜ਼ਿਆਦਾ ਇੰਟਰਸਟ ਨਹੀਂ ਪੈਂਦਾ ਤੇ ਨਾਰਮਲ ਇੰਟਰਸਟ ਤੇ ਤੁਸੀਂ ਉੱਥੇ ਜਾ ਕੇ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਵੀ ਉਹ ਆਪਣੀ ਜਿਹੜੀ ਤੁਸੀਂ EMI start ਕਰ ਸਕਦੇ ਹੋ। ਮੰਨ ਲਓ ਤੁਸੀਂ +2 ਕੀਤੀ ਹੋਈ ਹੈ, ਡਿਗਰੀ ਤੁਹਾਡੀ 3 ਸਾਲ ਦੀ ਹੈ, ਤਾਂ ਜਿਹੜਾ ਫੋਰਥ ਈਅਰ ਵਿੱਚ ਜਾ ਕੇ ਤੁਸੀਂ ਵਰਕ ਪਰਮਿਟ ਲੈ ਕੇ ਉਹ ਜਿਹੜੀ EMI ਹੈ, ਤੁਹਾਡੀ ਇੰਸਟਾਲਮੈਂਟ ਬਣਦੀ ਹੈ, ਉਹ ਤੁਸੀਂ ਉਹਨਾਂ ਨੂੰ ਦੇ ਸਕਦੇ ਹੋ। ਨਾ ਤਾਂ ਤੁਹਾਡੇ ਘਰ ਦੇ ਉੱਤੇ ਬੋਝ ਪਏਗਾ, ਨਾ ਹੀ ਤੁਹਾਡੇ ਆਪਣੇ ਉੱਤੇ ਬੋਝ ਪਏਗਾ ਔਰ ਤੁਹਾਡਾ ਕੰਮ ਵੀ ਬਣ ਜਾਏਗਾ। ਇੱਕ ਤਰ੍ਹਾਂ ਤੁਸੀਂ Study & Settle ਦਾ ਸੁਪਨਾ ਤੁਹਾਡਾ ਸਾਕਾਰ ਹੋ ਜਾਏਗਾ।
ਆਲਮੋਸਟ ਅਸੀਂ ਤੁਹਾਨੂੰ ਸ਼ੈਨਗਨ ਦੇ multiple ਪ੍ਰੋਗਰਾਮ ਜਿਹੜੇ ਐਕਸਪਲੇਨ ਕਰ ਹੀ ਦਿੱਤੇ ਨੇ। ਬਾਕੀ ਤੁਹਾਡੇ ਮਾਈਂਡ 'ਚ ਕੋਈ ਹੋਰ ਕੁਐਸਚਨ ਹੋਵੇ, ਤੁਸੀਂ ਸਾਡੇ ਡਿਸਪਲੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਡਾਇਰੈਕਟਲੀ ਸਾਡੇ ਆਫਿਸ ਲੁਧਿਆਣਾ ਜਾਂ ਸ਼੍ਰੀ ਅਨੰਦਪੁਰ ਸਾਹਿਬ ਵਿਜ਼ਿਟ ਕਰ ਸਕਦੇ ਹੋ। Thank you.